Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mr and Mrs Sibia Couple। ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਘਰੋਂ, ਠੀਕ ਹੈ। ਆਪਾਂ ਕੱਲ੍ਹ ਆ ਗਏ ਸੀਗੇ ਟਾਈਮ ਨਾਲ ਘਰ ਤੇ ਉਸ ਤੋਂ ਬਾਅਦ ਰਾਤ ਮੇਰੀ ਮਾਸੀ ਜੀ ਦਾ ਬੇਟਾ ਆਇਆ ਗਾ, ਜਿਹੜਾ ਰੀਸੈਂਟਲੀ ਪੁਲਿਸ ਲਾਈਨ ਜੁਆਇਨ ਕੀਤੀ ਹੈ ਜਿਹਨੇ, ਤੇ ਫਿਰ ਉਹਦੀ ਡਿਊਟੀ ਇੱਧਰ ਸੀਗੀ ਤਾਂ ਉਹ ਸਾਡੇ ਕੋਲ ਰਹਿਣ ਵਾਸਤੇ ਆਇਆ। ਰਹਿਣ ਵਾਸਤੇ ਆਇਆ, ਮੇਰੇ ਵਿਆਹ ਤੋਂ ਬਾਅਦ ਹੁਣ ਆਇਆ ਪਹਿਲੀ ਵਾਰ ਸਾਡੇ ਘਰੇ। ਤੇ ਆਪਾਂ ਉਹਨੂੰ ਡਿਨਰ ਵਗੈਰਾ ਕਰਵਾ ਕੇ ਫਿਰ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ ਤੇ ਹੁਣ ਉਹਨੇ ਫਿਰ ਡਿਊਟੀ ਤੇ ਵਾਪਸ ਜਾਣਾ ਗਾ, ਤਾਂ ਕਰਕੇ ਆਪਾਂ ਸਦੇਹਾ ਉੱਠੇ ਹਾਂ ਤੇ ਮਟੀਰੀਅਲ ਵਗੈਰਾ ਸਾਰਾ ਕੁਝ ਆਪਾਂ ਤਿਆਰ ਕਰ ਲਿਆ। ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਜਿਹਨੇ ਜਿਹਨੇ ਖਾਣੇ ਆ ਸਕਦੇ ਹੋ। ਪਹਿਲਾਂ ਆਪਾਂ ਚਾਹ ਪੀ ਲਈਏ, ਠੀਕ ਆ, ਆਪਦੀ ਚਾਹ ਧਰੀ ਹੋਈ ਆ, ਪਹਿਲਾਂ ਚਾਹ ਪੀ ਲਈਏ, ਫਿਰ ਆਪਾਂ ਆਲੂ ਵਾਲੇ ਪਰੌਂਠੇ ਬਣਾਵਾਂਗੇ। ਬਣਾਉਣੇ ਜੀ ਬਣਾਉਣੇ, ਡਿਮਾਂਡ ਆ ਗਈ ਆਲੂ ਵਾਲੇ ਪਰੌਂਠਿਆਂ ਦੀ। ਮੰਮੀ ਵੀ ਉੱਠ ਖੜੀ, ਮੰਮੀ ਤਾਂ ਸੁੱਤੇ ਪਏ ਸੀ, ਗੋਲੀ ਲੈ ਕੇ ਸੌਂ ਗਈ ਸੀ ਨਾ।
ਮੈਨੂੰ ਪਤਾ ਨਹੀਂ ਲੱਗਾ, ਮੇਰਾ ਸਿਰ ਦੁਖੀ ਜਾਂਦਾ ਆ ਕੰਨ ਕਰਕੇ।
ਗਰਮੀ ਕਰਕੇ ਆ, ਕੰਨ ਕਰਕੇ ਵੀ। ਕੀ ਕਹਿੰਦਾ ਡਾਕਟਰ ਕੰਨ ਨੂੰ?
ਇੱਕ ਉਹਨਾਂ ਨੇ ਜਾ ਕੇ ਆਉਣਾ ਵਰਤ ਕੇ, ਉਹ ਉਹਨਾਂ ਨੇ ਜਾ ਕੇ ਆਉਣਾ ਚਰਨੋਂ ਕੇ ਅੱਜ ਸੁਖਮਨੀ ਸਾਹਿਬ ਦਾ ਪਾਠ।
ਕਿੰਨਾ ਦੇ ਕੀ ਹੋ ਗਿਆ? ਐ ਬਣ ਗਈ ਗੱਲ ਵੇ ਦਾਦੀ ਨਾਲ।
ਚੱਲੇਗਾ।
ਇਹਦੇ ਭਾਈ ਸਾਡੇ ਇੱਕ ਮੁੰਡੇ ਦੇ ਵੱਜੀ ਸੱਟ ਬਾਈ ਗਾਈਜ਼, ਤੇ ਇਹ ਸਾਰੀ ਰਾਤ ਕੂਹਣੀ ਐ ਕਰਕੇ ਸੁੱਤਾ। ਸਾਨੂੰ ਸਵੇਰੇ ਦੱਸਣਾ ਆਇਆ ਸਪੈਸ਼ਲ ਉੱਪਰ ਆ ਕੇ।
ਇੱਥੋਂ ਵੀ ਦੁਖੀ ਆਂਦਾ ਇਹ ਸੱਟ ਕਰਕੇ।
ਫਿਰ ਇਹ ਵੱਜੀ ਕਿਵੇਂ?
ਡਿੱਗ ਪੈਂਦਾ
ਦੇਖੋ ਪਿਆ।
ਕਿਵੇਂ?
ਅੱਜ ਮੈਂ ਆਪਣਾ ਕੁਰਸੀ ਆ।
ਹਾਂ
ਆ ਗੈਸ ਆ।
ਬਾਹਰ ਕੇ ਵਗ ਗਿਆ।
ਹਾਂ,
ਮੈਂ ਆਂਦਾ ਨਾ ਥੱਲੇ ਦੇਖਿਆ ਨਾ ਕਿਤੇ ਹੋਰ ਨਾ ਕੁਰਸੀ।
ਆਹ ਹੁਣ ਦੱਸੂ ਡਿੱਗ ਕੇ।
ਅੱਛਾ, ਇਹ ਐਕਟਿੰਗ ਕਰਕੇ ਦਿਖਾਉਂਦਾ ਨਾਲ। ਹਾਂ, ਫੇਰ ਪੁੱਤ?
ਫਿਰ ਮੈਨੂੰ ਲੱਗਿਆ ਇੱਥੇ ਕੁਰਸੀ ਆ, ਮੈਂ ਬਹਿ ਗਿਆ।
ਹਾਂ
ਫਿਰ ਮੈਨੂੰ ਲੱਗਿਆ ਇੱਥੋਂ ਜਦੋਂ ਮੈਂ ਇੱਥੇ ਮਾੜਾ ਜਿਹਾ ਹੋਇਆ, ਮੈਂ ਧਿਆਨ ਹੀ ਨਹੀਂ ਕੁਰਸੀ ਤੇ ਨਾ ਥੋੜਾ ਜਿਹਾ ਹੋਰ ਬਹਿ ਜਾਣਾ।
ਹਾਂ ਹਾਂ,
ਫਿਰ ਜਦ ਥੱਲੇ ਬਹਿ ਗਿਆ ਇੱਥੋਂ, ਜਦੋਂ ਮੈਂ ਉੱਥੋਂ ਆਉਣ ਲੱਗਿਆ, ਇੱਥੋਂ ਆਈ ਰਗੜ ਵੱਜੀ ਗਈ।
ਓਹੋ।
ਕੁਰਸੀ ਦੇਖੀ ਨਾ, ਆਸੇ ਪਾਸੇ ਕੁਰਸੀਆਂ ਵਿਚਾਲੇ ਡਿੱਗ ਪਿਆ। ਅੱਖਾਂ ਮੀਚ ਕੇ। ਮੇਰੀ ਵੀ ਤਾਂ ਜਾ ਕੁੜੀ ਕੁੜੀ ਬਾਹਲੀ ਦੁਖੀ।
ਦਾਦੀ ਨੂੰ ਕਹੇ, ਦਾਦੀ ਕੋਈ ਨਾ ਠੀਕ ਹੋ ਜਾਏਗੀ।
ਉਰੇ ਆ ਮੇਰੇ ਕੋਲ, ਉਰੇ ਆ, ਉਰੇ
ਦਾਦੀ ਦਾ ਪਤਾ ਲੈਂਦੇ ਹੁੰਦੇ ਪੁੱਤ, ਦਾਦੀ ਕੋਲ ਬਹਿ ਜਾਓ, ਜਾਓ। ਜੁਝਾਰ ਇੰਨਾ ਸਿਆਣਾ, ਉਹਦੀ ਬੈਠ ਜੂ ਹਨਾ ਮੰਮੀ।
ਆ ਜਾ।
ਜੁਝਾਰ ਕਹੂ ਮੇਰੇ ਵੀਰ ਜੀ ਕਮਲੇ ਨੇ।
ਜਾ ਜਾ ਕੇ ਚਲੋ।
ਨਾ ਠੋਣਾ ਠੋਣਾ ਨਹੀਂ ਪੁੱਤ, ਠੋਣਾ ਸੋਹਣਾ ਪੁੱਤ ਹੈ।
ਮੈਂ ਜਾਣਾ।
ਚੱਲ ਕਹਿੰਦਾ ਚਾਚੀ ਜੀ ਸਤਿ ਸ੍ਰੀ ਅਕਾਲ।
ਠਾਉਣਾ ਨਹੀਂ ਉਹਨੂੰ, ਪਰੌਠੇ ਨਹੀਂ ਬਣਾਉਣ ਦੇਣੇ ਉਹਨੇ ਆਪਾਂ ਨੂੰ।
ਚੰਗਾ।
ਬੁਲਾਇਆ ਉਹਨੂੰ ਆਹ ਮਾਮੇ ਨੂੰ?
ਹਾਂ, ਰਿੱਕੀ ਨੂੰ ਕਹਿੰਦਾ ਚੱਲ ਆਪਦੇ ਮਾਮੇ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ, ਵੀ ਮਾਮਾ ਜੀ ਸਤਿ ਸ੍ਰੀ ਅਕਾਲ, ਮਾਮਾ ਜੀ ਸਤਿ ਸ੍ਰੀ ਅਕਾਲ। ਫਿਰ ਆਪਦੀ ਸੱਟ ਦੀ ਕਹਾਣੀ ਸਟਾਰਟ ਕਰਤੀ। ਮੈਂ ਕਿਹਾ ਜਿੰਨੀ ਜਿੰਨੀ ਵਾਰ ਇਹਦੇ ਜਿਹੜੀ ਸੱਟ ਵੱਜਦੀ ਆ, ਚਾਚਾ ਕਹਿੰਦਾ ਪੁੱਛ ਨਾ, ਮੇਰੇ ਤਾਂ ਵੱਜਦੀ ਹੀ ਰਹਿੰਦੀ ਐ, ਵੱਜਦੀ ਹੀ ਰਹਿ।
ਉਹ ਦੱਸ। ਉਹਦਾ ਪਿਓ ਕਹਿੰਦਾ ਹੋਰ ਕਿਸੇ ਜਵਾਕਾਂ ਦੇ ਨੀ ਵੱਜਦੀ, ਤੇਰੇ ਕਿਉਂ ਵੱਜਦੀ? ਕਹਿੰਦਾ ਕੀ ਪਤਾ ਕਦੋਂ ਵੱਜਦੀ।
ਹਾਂ,
ਕਹਿੰਦਾ ਦਾਦੀ ਕੁਛ ਚਹਾ ਕੇ ਛੱਡਦੀ
ਇਹ ਇਹ ਦੇਖਦਾ ਨਹੀਂ ਮੇਰੇ ਵਰਗਾ, ਜੇ ਮੈਂ ਨਹੀਂ ਦੇਖਦੀ ਬੈਠਣ ਉੱਠਣ ਲੱਗੀ।
ਨਜ਼ਰ ਨਾਲ। ਇਹਦੀ ਮਾਂ ਕਹਿੰਦੀ ਆ ਕਿ ਮੈਂ ਕੰਧਾਂ 'ਚ ਵੱਜਦੀ ਤੁਰੀ ਫਿਰਦੀ ਆ, ਕਹਿੰਦੀ ਉਹ ਮੈਂ ਖਾਈ ਜਾਂਦਾ
ਹਾਂ, ਕਈ ਅੱਖਾਂ ਮੀਚ ਕੇ ਤਾਂ ਤੁਰਦੇ ਨੇ।
ਅੱਖਾਂ ਮੀਚ ਕੇ। ਐ ਕਰ।
ਮੰਮੀ ਕਹਿੰਦੀ ਬੂੰਦੀ ਬਣਾ ਲੈਂਦੇ ਹਾਂ। ਮੈਂ ਕਿਹਾ ਮੰਮੀ ਪਰੌਂਠੇ ਨਾਲ ਦਹੀਂ ਵਧੀਆ ਲੱਗਦੀ ਆ, ਆਪਾਂ ਦਹੀਂ ਹੀ ਰੱਖਾਂਗੇ, ਬੂੰਦੀ ਨਹੀਂ ਬਣਾਉਂਦੇ, ਕਿਉਂਕਿ ਪਰੌਂਠੇ ਨਾਲ ਨਾ ਦਹੀਂ ਵਧੀਆ ਲੱਗਦੀ। ਵੈਸੇ ਤਾਂ ਆਪਾਂ ਰਾਤ ਬਣਿਆ ਸੀਗਾ ਆਪਣੇ ਆਲੂ ਪਕੌੜੇ, ਇਹ ਲੇਟ ਕਰਕੇ ਰਾਤ ਬਹੁਤ ਲੇਟ ਆਇਆ ਤੇ ਰੋਟੀ ਬਾਹਰ ਹੀ ਖਾਇਆ ਏ। ਤੇ ਤੜਕੇ ਫਿਰ ਆਪਾਂ ਪ੍ਰੋਗਰਾਮ ਕਰ ਲਿਆ ਆਲੂਆਂ ਦਾ। ਆਲੂ ਉਬਾਲੇ ਪਏ ਵਾਸਤੇ ਤਾਂ ਹੁਣ ਮਟੀਰੀਅਲ ਆਪਾਂ ਇਹਦੇ ਵਿੱਚ ਗੰਢੇ ਗੁੰਡੇ ਪਾ ਕੇ, ਨੂਣ ਮਿਰਚ ਪਾ ਕੇ ਮੰਮੀ ਕਹਿੰਦੀ ਮੈਂ ਤਿਆਰ ਕਰਤੀ। ਲਓ ਵੀ ਪਿਆਜ਼ ਆਪਾਂ ਪਾਤੇ ਇਹਦੇ ਵਿੱਚ, ਮੰਮੀ ਕਹਿੰਦੀ ਥੋੜ੍ਹੇ ਜਿਹੇ ਪਿਆਜ਼ ਪਾ ਦੇ, ਪਿਆਜ਼ ਪਾਤੇ ਆਪਾਂ ਇਹ 'ਚ। ਹੁਣ ਬਣ ਗਿਆ ਮਟੀਰੀਅਲ, ਤਿਆਰ ਹੋ ਗਿਆ। ਆਪਾਂ ਉਹ ਘਰਾਂ 'ਚ ਜਵਾਕ ਆ ਹਨਾ, ਆਲੂ ਵਾਲੇ ਪਰੌਂਠੇ ਹੁਣ ਜਮਾਂ ਡੇਲੀ ਨਹੀਂ ਖਾਂਦੇ, ਜਦੋਂ ਆਇਆ ਗਿਆ ਉਹ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਉਹਦੀ ਆਲੂ ਵਾਲੇ ਪਰੌਂਠੇ ਬਣਾ ਲੈਂਦੇ, ਜਾਂ ਜਿੱਦੇ ਬਾਹਲਾ ਮਨ ਹੋਵੇ। ਇਹ ਤਾਂ ਕਈ ਵਾਰ ਘਰਾਂ 'ਚ ਡੇਲੀ ਡੇਲੀ ਵੀ ਪਰੌਂਠੇ ਬਣਦੇ ਆ, ਸਵੇਰੇ ਆਲੂ ਵਾਲੇ, ਕਦੇ ਕਾਸੇ ਵਾਲੇ, ਕਦੇ ਕਾਸੇ ਵਾਲੇ, ਹਨਾ ਮੰਮੀ? ਮੈਂ ਕਿਹਾ ਆਪਾਂ ਉਹ ਘਰਾਂ ਦੇ ਜਵਾਕ ਆ ਜਿੱਥੇ ਜੇ ਕੋਈ ਆਇਆ ਗਿਆ ਆਊ, ਕੋਈ ਖਾਸ ਬੰਦੇ ਆਉਣਗੇ, ਫਿਰ ਆਪਣੇ ਪਰੌਂਠੇ ਬਣਦੇ ਹੁੰਦੇ ਆ ਸਵੇਰੇ। ਮੈਂ ਕਿਹਾ ਕਈ ਘਰ ਇਹੋ ਜਿਹੇ ਹੁੰਦੇ ਜਿੱਥੇ ਕਦੇ ਪਨੀਰ ਵਾਲਾ, ਕਦੇ ਆਲੂ ਵਾਲੇ ਪਰੌਂਠੇ, ਹਨਾ।
ਆਪਾਂ ਨੀ ਬਣਾਉਂਦੇ।
ਆਪਾਂ ਸਿੰਪਲ ਸਾਦਾ ਜਿਹਾ ਜ਼ਿਆਦਾ ਖਾ ਕੇ ਖੁਸ਼ ਆ।
ਕਦੇ ਐਤਵਾਰ ਵਾਲੇ ਦਿਨ ਭਾਵੇਂ ਬਣਾਓ ਜਵਾਕ।
ਵੀਰਪਾਲ ਹੋਰੀ ਉਹ ਚੁੱਲ੍ਹੇ ਤੇ ਬਣਾਉਂਦੇ ਆ, ਬੜਾ ਸਵਾਦ ਲੱਗਿਆ ਮੰਮੀ ਚੁੱਲ੍ਹੇ ਤੇ ਪਰੌਂਠੇ।
ਅੱਛਾ।
ਚੁੱਲ੍ਹੇ ਦੀ ਸੇਕ ਨਾਲ ਤੇ ਫਿਰ ਗੈਸ ਦੀ ਸੇਕ 'ਚ ਤਾਂ ਫਰਕ ਪੈ ਹੀ ਜਾਂਦਾ। ਕਿਤੇ ਚੁੱਲ੍ਹੇ ਦਾ ਖਾਣਾ ਹਨਾ, ਕਿਤੇ ਗੈਸ ਦਾ, ਫਰਕ ਤਾਂ ਪੈ ਹੀ ਜਾਂਦਾ। ਚੁੱਲ੍ਹੇ ਦੀ ਤਾਂ ਚੀਜ਼ ਮੈਨੂੰ ਵੈਸੇ ਹੀ ਬੜੀ ਪਸੰਦ ਆ। ਫਿਰ ਉਹਨਾਂ ਦੇ ਬਾਲਣ ਬੁਲਣ ਵਾਧੂ ਆ ਨਾ, ਖੇਤਾਂ 'ਚ ਰਹਿੰਦੇ ਆ ਤਾਂ ਕਰਕੇ। ਬਾਕੀ ਗੈਸ 'ਤੇ ਵੀ ਉਹ ਕੰਮ ਕਰਦੇ, ਚੁੱਲ੍ਹੇ 'ਤੇ ਵੀ ਕਰਦੇ। ਚੁੱਲ੍ਹੇ 'ਤੇ ਕੰਮ ਆ ਜਿਹੜਾ ਉਹ ਵਧੀਆ ਸਵਾਦ ਬਣਦੀ ਆ ਰੋਟੀ ਪਾਣੀ। ਰੋਟੀ ਦੀ ਤਾਂ ਅਲੱਗ ਹੀ ਚੀਜ਼ ਹੁੰਦੀ ਹੈ ਜੋ ਚੁੱਲ੍ਹੇ 'ਤੇ ਬਣੇ। ਆਹ ਚੀਜ਼ ਹੁੰਦੀ ਉਹਦੀ ਖਾਣ ਦਾ ਸਵਾਦ ਹੀ ਅਲੱਗ ਹੋ ਜਾਂਦਾ ਜਦੋਂ ਉਹ ਚੁੱਲ੍ਹੇ 'ਤੇ ਬਣਦੀ ਆ। ਗੈਸ ਦੀ ਰੋਟੀ ਅਤੇ ਚੁੱਲ੍ਹੇ ਦੀ ਰੋਟੀ 'ਚ ਕਿੰਨਾ ਹੀ ਫਰਕ ਹੁੰਦਾ ਗਾ। ਬੰਦਾ ਊਂ ਹੀ ਦੱਸ ਦਿੰਦਾ ਵੀ ਇਹ ਚੁੱਲ੍ਹੇ ਤੋਂ ਬਣੀ ਹੋਈ ਆ, ਗੈਸ 'ਤੇ ਬਣੀ ਹੋਈ ਆ। ਓਏ ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਪਾਣੀ ਉਹਦੇ ਚ ਪਿਆ ਪੁੱਤ।
ਜੁਝਾਰ ਨੂੰ ਚੱਕ ਲੈ, ਵਿੱਚ ਹੀ ਪਾ ਦੇ।
ਇੱਥੇ ਤਾਂ ਨਹੀਂ ਪਾ ਸਕਦੇ, ਇੱਥੇ ਤਾਂ ਉਹਨੇ ਉੱਠ ਖੜਨਾ ਗਾ ਉਹਦੀ ਉਹ, ਕਿਉਂਕਿ ਹੁਣ ਪਿਆ ਟਿਕਿਆ ਤਾਂ ਇੱਕ ਥਾਂ ਪਿਆ ਗਾ। ਇਹ ਮੇਰੀ ਛੋਟੀ, ਜਿਹੜੀ ਮੇਰੀਆਂ ਦੋ ਮਾਸੀਆਂ ਨੇ, ਇੱਕ ਵੱਡੀ ਮਾਸੀ ਆ, ਇੱਕ ਛੋਟੀ ਇੱਕ ਮੰਮੀ ਤੋਂ ਵੀ ਵੱਡੀ ਆ ਮਾਸੀ, ਇੱਕ ਮੰਮੀ ਤੋਂ ਛੋਟੀ ਆ। ਇਹ ਜਿਹੜਾ ਬੇਟਾ ਗਾ, ਇਹ ਮੇਰੀ ਮੰਮੀ ਦੀ ਛੋਟੀ ਭੈਣ ਦਾ ਗਾ। ਤੇ ਇਹ ਹੁਣੀ ਇਹਨੇ ਪੇਪਰ ਕਲੀਅਰ ਕੀਤਾ ਸੀਗਾ, ਬਹੁਤ ਮਿਹਨਤ ਕੀਤੀ ਇਹਨੇ, ਹੈ ਨਾ, ਫੇਰ ਇਹਨੂੰ ਪੁਲਿਸ ਦੀ ਜੋਬ ਮਿਲੀ ਆ। ਹੁਣ ਸਾਡੇ ਸਾਰੇ ਜਵਾਕ ਹੀ ਬਹੁਤ ਮਿਹਨਤੀ ਨੇ, ਸਾਰੇ ਆਪਦੇ ਕੋਈ ਨਾ ਕੋਈ ਕਾਰੋਬਾਰ ਸਭ ਦਾ ਗਾ, ਐਂ ਕੋਈ ਵਿਹਲਾ ਨਹੀਂ ਬੈਠਾ ਹੈਗਾ, ਸਭ ਨੇ ਆਪਦਾ ਆਪਦਾ ਕੰਮ ਸੈੱਟ ਕੀਤਾ ਹੋਇਆ। ਇਹ ਸਾਡਾ ਹੁਣ ਪੁਲਿਸ 'ਚ ਭਰਤੀ ਹੋਇਆ ਸੀਗਾ, ਅੱਜ ਇਹਨੇ ਯੂਨੀਫਾਰਮ ਪਾਈ ਹੈ। ਦੇਖੀ ਮਾਮੂ ਦੀ ਯੂਨੀਫਾਰਮ, ਹੈ ਨਾ? ਪਹਿਲਾਂ ਤੂੰ ਕੀ ਕਹਿੰਦਾ ਹੁੰਦਾ ਸੀ? ਫੁੱਫੜ ਜੀ ਨੂੰ ਦੇਖ ਕੇ ਕੀ ਕਹਿੰਦਾ ਹੁੰਦਾ ਸੀ? ਪੁਲਿਸ ਵਾਲਾ ਭਾਈ ਆ ਗਿਆ ਦਾਦੀ, ਮੈਨੂੰ ਡਰ ਲੱਗਦਾ। ਪੁੱਛ ਵਾਲੀ ਬਾਤ। ਇਹ ਕੀ ਬਣਾਈ ਹੈ ਨਾ? ਗਲੂਕੋਨ ਡੀ। ਓਹੋ ਹੋ, ਐਨਰਜੀ ਘਟ ਗਈ ਤੇਰੇ 'ਚ, ਹੈਂ? ਐਨਰਜੀ ਘਟ ਗਈ ਤੇਰੇ 'ਚ ਯਾਰ। ਅੱਛਾ ਠੀਕ ਆ, ਐਨਰਜੀ ਘਟ ਗਈ ਤੇਰੇ 'ਚ ਮੈਨੂੰ ਲੱਗਦਾ ਕਿ ਨਹੀਂ? ਅਗਲੇ ਨੇ ਸਵੇਰੇ ਹੀ ਗਲੂਕੋਨ ਡੀ ਚੱਕ ਲਈ, ਕਹਿੰਦਾ ਪਲੇਅਰ 'ਚ ਐਨਰਜੀ ਨਹੀਂ ਘਟਣੀ ਚਾਹੀਦੀ। ਗੁਰਪ੍ਰੀਤ ਕਹਿੰਦਾ ਪਲੇਅਰ 'ਚ ਵਰਦੀ ਨਹੀਂ। ਕਿਵੇਂ?
ਉਹ ਟੁੱਟ ਗਈ ਬਈ। ਅੱਛਾ। ਕੱਲ ਨਾ ਪਾਈ ਹੋਈ ਸੀਗੀ, ਹੱਥ ਕੜੀ ਪਾਈ ਹੋਈ ਸੀਗੀ।
ਇਹ ਸਾਡਾ ਬੱਚਾ ਤੇਰੀ ਵੇਟ ਕਰਕੇ ਸੁੱਤਾ ਸੀ ਗੁਰਪ੍ਰੀਤ ਵੀਰੇ। ਇਹ ਕਹਿੰਦਾ ਵੀ ਮੈਂ ਆਪਦੇ ਮਾਮਾ ਜੀ ਨੂੰ ਮਿਲਣਾ ਗਾ।
ਹੁਣ ਮਿਲ ਲਿਆ ਫਿਰ?
ਹਾਂ, ਸਵੇਰੇ ਉੱਠਣ ਸਾਰ ਗਿਆ ਅਗਲਾ। ਐ ਹੁੰਦਾ ਕਿਉਂ ਨਹੀਂ, ਐ ਨਹੀਂ ਪਤਾ ਮੰਜੇ ਤੋਂ ਥੱਲੇ ਡਿੱਗ ਜੇ ਉਹ। ਦੇਖਿਆ ਕਰਾਂਗੇ ਵਿੱਚ ਦੀ ਜਾ ਕੇ।
ਡਿਊਟੀ ਜਾਣਾ ਹੁੰਦਾ।
ਹਾਂ, ਦੇਖਦੇ ਆ, ਹਲੇ ਤਾਂ ਡਿਊਟੀ ਦਾ ਕੋਈ ਪੱਕਾ ਪਤਾ ਨਹੀਂ ਹੈਗਾ। ਉਹ ਨਾ ਨਾ, ਬਸ ਪੈਸੇ ਨਹੀਂ।
ਚਲੋ ਬਾਈ, bye bye guys. Bye bye. ਲਓ ਬਈ, ਬੜਾ ਵੱਡਾ ਕੱਦ ਆ ਹਨਾ ਗੁਰਪ੍ਰੀਤ ਦਾ। ਹੈ ਮੰਮੀ? ਮੰਮੀ ਮੈਨੂੰ ਲੱਗਦਾ ਹੈ ਨਾ ਮੰਮੀ, ਬੜਾ ਵੱਡਾ ਕੱਦ ਆ। ਆਪਾਂ ਤਾਂ ਪਿਚਕੇ ਜਿਹੇ ਲੱਗਦੇ ਆ ਮੰਮੀ ਗੁਰਪ੍ਰੀਤ ਅੱਗੇ, ਹੈਨਾ? ਆਪਾਂ ਤਾਂ ਗੁਰਪ੍ਰੀਤ ਦੇ ਪਿਚਕੇ ਜਿਹੇ ਲੱਗਦੇ ਆ ਗੁਰਪ੍ਰੀਤ ਅੱਗੇ। ਇਹ 25-26 ਸਾਲ ਦਾ ਹੋਣਾ ਬਸ, ਮੇਰੇ ਤੋਂ 2 ਸਾਲ ਛੋਟਾ ਗਾ।
ਮੈਂ 28 ਦੀ ਹੋ ਗਈ, 25-26 ਸਾਲਾਂ ਦਾ ਹੈਗਾ ਬਸ, 27 28 ਦੀ ਹਾਂ, 25-26 ਸਾਲਾਂ ਦਾ। ਆਪਾਂ ਤਾਂ ਜਮੀ ਇੱਥੇ ਜੇ ਆਉਣੇ ਆ। ਕੱਦ, ਹਾਂ, ਮੇਰੇ ਮਾਸੜ ਜੀ ਦਾ ਕੱਦ ਬਾਹਲਾ ਵੱਡਾ ਸੀ ਮੰਮੀ, ਮੇਰੀ ਮਾਸੀ ਦਾ ਕੱਦ ਵੀ ਵੱਡਾ। ਇਹ ਛੋਟਾ ਭਰਾ ਵੀ ਇਹਦਾ ਏਡਾ ਹੀ ਆ, ਉਹ ਨਹੀਂ ਆਇਆ ਹਜੇ।
ਉਹ ਪਹਿਲਾਂ ਆਇਆ ਸੀ ਤੇਰੀ ਮਾਸੀ
ਇਹ ਹਾਂ, ਵਿਆਹ ਤੋਂ ਬਾਅਦ ਉਹ ਆਇਆ ਸੀਗਾ, ਇਹ ਪਹਿਲੀ ਵਾਰ ਆਇਆ, ਇਹ ਨਹੀਂ ਸੀ ਆਇਆ, ਇਹ ਅੱਜ ਪਹਿਲੀ ਵਾਰ ਆਇਆ। ਲੋ ਵੀ ਸਾਰਾ ਕੰਮ ਹੋ ਗਿਆ ਆਪਣਾ, ਰੋਟੀਆਂ ਲਾਉਣੀਆਂ ਸੀ, ਰੋਟੀਆਂ ਲਾਤੀਆਂ, ਡੈਡੀ ਨੂੰ ਰੋਟੀ ਖਵਾਤੀ, ਸਫਾਈਆਂ ਦਾ ਵੀ ਹੋ ਗਿਆ, ਠੀਕ ਹੈ। ਬਸ ਪੋਚੇ ਲਾਉਣ ਵਾਲੇ ਭੈਣ ਆ ਗਏ। ਪਹਿਲਾਂ ਇਹ ਆਉਂਦੇ ਨਹੀਂ ਸੀ ਹੁੰਦੇ, ਛੁੱਟੀਆਂ ਤੇ ਸੀਗੇ, ਕੋਈ ਇਹਨਾਂ ਦੇ ਘਰੇ ਪ੍ਰੋਬਲਮ ਹੋ ਗਈ ਸੀ, ਪਰ ਹੁਣ ਭੈਣ ਆਉਣ ਲੱਗ ਗਏ ਤਾਂ ਮੈਂ ਇਹਦੇ ਨਾਲ ਰਲ ਕੇ ਜੇ ਕੰਮ ਕਰਵਾ ਦਿੰਦੀ ਹੁੰਦੀ ਹਾਂ। ਤੇ ਰੋਟੀ ਬਸ ਭੈਣ ਰਹਿ ਗਏ ਖਾਣ ਵਾਲੇ, ਭੈਣ ਨੇ ਖਾਣੀ ਆ, ਬਾਕੀ ਸਾਰੇ ਟੱਬਰ ਦੀ ਲਾ ਕੇ ਆਪਾਂ ਪਾਤੀ, ਠੀਕ ਹੈ, ਡੱਬੇ 'ਚ। ਤੇ ਇੱਕ ਰਹਿ ਗਿਆ, ਮੰਮੀ ਵਰਗੇ ਗਏ ਆ ਪਾਠ ਦੇ ਭੋਗ ਤੇ, ਸੁਖਮਨੀ ਸਾਹਿਬ ਦਾ ਪਾਠ ਸੀ ਗੁਆਂਢੀਆਂ ਦੇ, ਮੰਮੀ ਤੇ ਗੁੰਤਾਰ। ਜੁਝਾਰ ਵਿਹੜੇ 'ਚ ਖੇਡੀ ਜਾਂਦਾ, ਕੱਪੜੇ ਵੀ ਧੋਤੇ, ਸਾਰਾ ਕੰਮ ਆਪਣਾ ਫਿਨਿਸ਼ ਹੋ ਗਿਆ। ਤੇ ਟਾਈਮ ਹੋ ਗਿਆ 10:30। ਰਿੱਕੀ ਵੀ ਆ ਗਏ ਛੱਡ ਕੇ ਗੁਰਪ੍ਰੀਤ ਨੂੰ। ਤੇ ਹੁਣ ਰਿੱਕੀ ਨੇ ਬਸ ਨਹਾਉਣਾ ਗਾ, ਨਹਾ ਕੇ ਠੀਕ ਆ। ਰਿੱਕੀ ਦੀ ਰੋਟੀ ਰਹਿ ਗਈ ਸੀਗੀ ਕਿਉਂਕਿ ਉਹਨੇ ਖਾਣੀ ਸੀ ਆਲੂ ਵਾਲੇ ਪਰੌਂਠੇ, ਤੇ ਆਲੂ ਵਾਲੇ ਪਰੌਂਠੇ ਗਰਮ ਸਵਾਦ ਲੱਗਦੇ ਆ। ਫਿਰ ਮੈਂ ਆਟਾ ਚੱਕਤਾ ਸੀ, ਮਟੀਰੀਅਲ ਵੀ ਫਰਿੱਜ 'ਚ ਰੱਖਤਾ ਸੀ ਵੀ ਜਦੋਂ ਆਉਣਗੇ ਆਪਾਂ ਉਦੋਂ ਹੀ ਉਹਨਾਂ ਨੂੰ ਗਰਮ ਗਰਮ ਪਰੌਂਠੇ ਖਵਾ ਦਾਂਗੇ। ਉਹ ਗਏ ਨੇ ਹੁਣ ਨਹਾਉਣ, ਨਹਾ ਕੇ ਆਉਣਗੇ, ਫਿਰ ਆਪਾਂ ਉਹਨਾਂ ਨੂੰ ਖਵਾਉਣੇ ਆ ਪਰੌਂਠੇ ਗਰਮ ਗਰਮ। ਜੁਝਾਰ ਨਾ ਘੁੰਮਣ ਵਾਲੀਆਂ ਚੀਜ਼ਾਂ ਨੂੰ ਦੇਖ ਕੇ ਬੜਾ ਕੁਛ ਹੁੰਦਾ ਆ। ਹੁਣ ਟਾਇਰ ਨੂੰ ਘੁਮਾਈ ਜਾਊਗਾ ਇੱਥੇ, ਇੰਨਾ ਖੁਸ਼ ਹੋਊਗਾ ਘੁਮਾ ਘੁਮਾ ਟਾਇਰ ਨੂੰ। ਘੁਮਾ ਦੋ, ਦੇਖੋ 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 ਦੇਖੋ, ਲਓ ਲਓ, ਬਸ ਇਦਾਂ ਹੀ ਖੇਡੀ ਜਾਂਦਾ ਰਹਿੰਦਾ ਇਹ ਬੱਚਾ, ਬਾਹਲਾ ਤੰਗ ਨਹੀਂ ਕਰਦਾ, ਸਿਆਣਾ ਜਵਾਕ ਇਹ ਬਹੁਤ ਸਾਡਾ। ਲਓ ਵੀ ਆਪਾਂ ਹੁਣ ਮਟੀਰੀਅਲ ਵਗੈਰਾ ਰੱਖ ਲਈਏ ਸਮਾਨ, ਕਿਉਂਕਿ ਭਾਂਡੇ ਭੁੰਡੇ ਮਾਂਜ ਕੇ ਮੈਂ ਰਸੋਈ ਪ੍ਰੋਪਰ ਇਦਾਂ ਸਾਫ਼ ਕਰਤੀ ਸੀਗੀ ਵੀ ਚੱਲ ਰੋਟੀ ਦਾ ਕੰਮ ਸਾਰਾ ਫਿਨਿਸ਼ ਹੋ ਗਿਆ। ਬਟ ਹੁਣ ਰਿੱਕੀ ਦੇ ਪਰੌਂਠੇ ਲਾਉਣੇ ਆ, ਤਾਂ ਆਪਾਂ ਸਮਾਨ ਚੱਕ ਲੈਂਦੇ ਆ ਦੁਬਾਰੇ ਰੱਖ ਕੇ। ਭੁਜੀਆ ਮਦਾਨਾ ਲੈ ਕੇ ਨਹੀਂ ਆਏ ਫਿਰ? ਲਿਆਉਣਾ ਸੀ ਮੇਰੇ ਵਾਸਤੇ। ਉਹਨਾਂ ਨੇ ਐ ਨਹੀਂ ਕਿਹਾ ਮਨਪ੍ਰੀਤ ਨਹੀਂ ਆਈ ਪਾਠ ਤੇ। ਹੁਣ ਮੰਮੀ ਕਹੂ ਜਦੋਂ ਉਹਨਾਂ ਨੇ ਬੁਲਾਈ ਨਹੀਂ ਕਿਸੇ ਨੂੰ। ਲੋ ਬਈ ਗਾਇਸ, ਸਾਡੇ ਜੁਝਾਰ ਸਿੰਘ ਜੀ ਹੋ ਗਏ ਤਿਆਰ ਨਹਾ ਧੋ ਕੇ। ਅੱਜ ਯੈਲੋ ਕਲਰ ਦੀ ਟੀ-ਸ਼ਰਟ ਪਾਈ ਹੈ ਮੇਰੇ ਪੁੱਤਰ ਨੇ, ਹੈਨਾ? ਸਾਰੇ ਜਣੇ ਕਮੈਂਟ ਕਰਕੇ ਦੱਸਿਓ ਮੇਰਾ ਜੁਝਾਰ ਕਿਵੇਂ ਲੱਗਦਾ, ਯੈਲੋ ਕਲਰ ਕਿਵੇਂ ਲੱਗਦਾ ਇਹਦੇ ਪਾਇਆ ਹੋਇਆ। ਹੁਣ ਅਸੀਂ ਨੀਚੇ ਇਹਨੂੰ ਮੈਂ ਨਵ੍ਹਾਤਾ, ਹੁਣ ਨੀਚੇ ਆ ਕੰਬਲ ਧਰ ਕੇ ਆਉਣੇ ਆਪਾਂ, ਰਾਤ ਲੈ ਕੇ ਆਏ ਸੀ ਮੰਮੀ ਤੋਂ ਕਢਵਾ ਕੇ, ਹੁਣ ਇਹ ਨੀਚੇ ਮੰਮੀ ਨੂੰ ਫੜਾ ਕੇ ਆਉਣੇ ਆਪਾਂ। ਦਾਦੀ ਨੂੰ ਦਿਖਾਇਆ ਨਵੀਂ ਟੀ-ਸ਼ਰਟ? ਜਾਂ ਭੋਲੂ, ਭੋਲੂ ਦਾਦੀ ਨੂੰ ਦਿਖਾਇਆ? ਆਇਆ ਚੰਗਾ ਲੈ ਕੇ ਆ, ਆ ਸੀ, ਮੈਂ ਤਾਂ ਦਾਦੀ ਕੋਲੇ ਲੈ ਕੇ ਜਾਨੀ ਆ। ਆ ਜਾ।
ਹਾਂ, ਦਾਦੀ ਨੂੰ ਫੜਾ ਕੇ ਆਉਣੀ ਆ। ਹੱਸਿਆ ਵੀ ਕੰਬਲ ਲਈ ਜਾਂਦੀ ਆ, ਵੀ ਕੰਬਲ ਲਈ ਜਾਂਦੀ ਆ। ਹੱਸਿਆ ਧਰਤਾ ਲੈ ਆ, ਮੈਂ ਦਾਦੀ ਕੋਲੇ ਧਰਤਾ ਲੈ, ਚੱਕ ਜਾ, ਚੱਕ ਲਾ। ਆ ਧਰਤਾ ਦਾਦੀ ਕੋਲੇ ਕੰਬਲ, ਆ ਜਾ। ਉਹਦੇ ਗੇਟ ਖੁੱਲਾ ਪਿਆ। ਵੀ ਚਾਹ ਦੇਖ ਲਈਏ, ਚਾਹ ਬਣੀ ਪਈ ਹੋਣੀ ਆ। ਚਾਹ ਪੀਣ ਨੂੰ ਕਰਦਾ ਜੀ। ਚਾਹ ਤਾਂ ਹੈ ਨਹੀਂ ਯਾਰ ਇਹਦੇ 'ਚ ਤਾਂ। ਇਹਦੇ 'ਚ ਨਾ ਯਾਰ ਚਾਹ ਹੀ ਨਹੀਂ ਹੈਗੀ। ਚਾਹ ਮੈਨੂੰ ਲੱਗਦਾ ਫਿਨਿਸ਼ ਹੋ ਗਈ, ਕਿਉਂਕਿ ਚਾਹ ਥੋੜੀ ਸੀ, ਹੋਰ ਬਣਾਉਣੀ ਪਊ ਸ਼ਾਇਦ। ਉਹ ਮੰਮੀ ਤਾਂ ਉਹਦੀਆਂ ਪਾਰੀਆਂ ਕਰੀ ਜਾਂਦੀ ਆ। ਨਵ੍ਹਾਤਾ ਮੈਂ ਉਹਨੂੰ, ਸੋਹਣਾ ਝੱਗਾ ਪਾਤਾ ਉਹਦੇ। ਆਏ ਹਾਏ, ਆਏ ਹਾਏ, ਆਏ ਹਾਏ, ਢਾਹ ਲਿਆ ਦਾਦੀ ਨੇ, ਦਾਦੀ ਨੇ ਢਾਹ ਲਿਆ ਬਿੱਲਾ ਸਾਡਾ। ਆਏ ਹੋਏ, ਓਏ ਹੋਏ, ਓਏ ਹੋਏ, ਬਿੱਲੇ, ਫੁਕਰਾ, ਫੁਕਰਾ, ਫੁਕਰਾ ਵਾਲਾ ਹੈ, ਪਾਡਾ ਵਾਲਾ ਹੈ। ਦਾਦੀ ਕੀ ਕਹੀ ਜਾਂਦੇ ਆ ਓਏ? ਪਾਡਾ, ਪਾਡਾ ਦਾਦੀ ਕਹਿੰਦੇ। ਚੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ। ਓਏ ਹੋਏ, ਫੜ ਕੇ ਲੈ ਕੇ ਆਓ ਬਾਲ ਨੂੰ। ਚਲੋ, ਕੈਚ। ਲੋ ਬਈ, ਜੁਝਾਰ ਸਿੰਘ ਜੀ ਤਾਂ ਡੱਕ ਕੇ ਸੌਂ ਗਏ ਹੁਣ। ਹੁਣ ਇਹ 2 ਘੰਟੇ ਉੱਠਦਾ ਨਹੀਂ ਹੈਗਾ। ਸੈਂਡਲ ਮੈਂ ਇਹਦੇ ਪੈਰਾਂ ਚੋਂ ਲਾਹ ਤੇ, ਹੁਣ ਇਹ ਆਪਾਂ ਉਹਦਾ ਕੰਮ ਕਰ ਲਈਏ ਕੋਈ, ਚੱਕ ਦਈਏ ਸਮਾਨ। ਲੋ ਬਈ ਗਾਇਸ, ਸਾਡੇ ਜੁਝਾਰ ਸਿੰਘ ਜੀ ਹੋ ਗਏ ਤਿਆਰ ਨਹਾ ਧੋ ਕੇ। ਅੱਜ ਯੈਲੋ ਕਲਰ ਦੀ ਟੀ-ਸ਼ਰਟ ਪਾਈ ਹੈ ਮੇਰੇ ਪੁੱਤਰ ਨੇ, ਹੈਨਾ? ਸਾਰੇ ਜਣੇ ਕਮੈਂਟ ਕਰਕੇ ਦੱਸਿਓ ਮੇਰਾ ਜੁਝਾਰ ਕਿਵੇਂ ਲੱਗਦਾ, ਯੈਲੋ ਕਲਰ ਕਿਵੇਂ ਲੱਗਦਾ ਇਹਦੇ ਪਾਇਆ ਹੋਇਆ। ਹੁਣ ਅਸੀਂ ਨੀਚੇ। ਲਓ ਵੀ, ਆਪਾਂ ਵੀ ਕਰ ਲਿਆ ਹੈੱਡ ਵਾਸ਼। ਅੱਜ ਸੰਡੇ ਸੀਗਾ। ਇਸ ਵਾਰ ਨਾ ਮੈਂ ਸ਼ੈਂਪੂ ਤੇ ਕੰਡੀਸ਼ਨਰ ਚੇਂਜ ਕੀਤਾ ਗਾ, ਦੇਖਦੀ ਹਾਂ ਕੀ ਰਿਜ਼ਲਟ ਆ, ਵੀ ਵਧੀਆ ਉਹ ਸ਼ੈਂਪੂ ਤੇ ਕੰਡੀਸ਼ਨਰ ਚੇਂਜ ਕੀਤਾ, ਫਿਰ ਮੈਂ ਤੁਹਾਨੂੰ ਦੱਸੂੰਗੀ। ਇੱਕ ਵਾਰੀ 2-3 ਹਫ਼ਤੇ ਮੈਂ ਯੂਜ਼ ਕਰਕੇ ਦੇਖ ਲਾਂ ਵੀ ਤੁਸੀਂ ਵਧੀਆ ਕਾਮਯਾਬ ਹੈਗਾ ਕਿ ਨਹੀਂ, ਫਿਰ ਮੈਂ ਤੁਹਾਨੂੰ ਦੱਸੂੰਗੀ। ਦੁਪਹਿਰ ਦਾ ਟਾਈਮ ਹੋ ਗਿਆ, ਆਪਾਂ ਰੋਟੀ ਲਿਆਏ ਅੰਬ ਦੇ ਅਚਾਰ ਨਾਲ। ਆ ਜਾਓ ਜਿਹਨੇ ਖਾਣੀ ਆ। ਇਹ ਦੁਪਹਿਰ ਸਭ ਤੋਂ ਬੈਸਟ ਰੋਟੀ ਲੱਗਦੀ ਹੈ ਮੈਨੂੰ ਅੰਬ ਦੇ ਅਚਾਰ ਨਾਲ ਦੁਪਹਿਰੇ, ਇਸ ਤੋਂ ਉੱਪਰ ਕੁਛ ਨਹੀਂ। ਰੋਟੀ ਰੂਟੀ ਖਾ ਲਈਏ ਆਪਾਂ, 3:45 ਹੋ ਗਏ, ਇਹ ਘੰਟਾ ਹੋਰ ਸੌਂ ਜੇ, ਉਸ ਤੋਂ ਬਾਅਦ ਦੇਖਾਂਗੇ ਸ਼ਾਮ ਨੂੰ ਆਪਾਂ ਕਿਹੜੀ ਦਾਲ ਸਬਜ਼ੀ ਬਣਾਉਣੀ ਹੈ, ਕੀ ਕਰਨਾ। ਮੰਮੀ ਨਾਲ ਗੱਲਬਾਤ ਕਰਾਂਗੇ, ਰਿੱਕੀ ਵੀ ਆ ਜਾਣਗੇ, ਫਿਰ ਦੇਖਦੇ ਹਾਂ। ਪਹਿਲਾਂ ਆਪਾਂ ਲੰਗਰ ਛਕ ਲਈਏ। ਲਓ ਬਈ, ਅੱਜ ਬਣਾ ਰਹੇ ਹਾਂ ਅਸੀਂ ਗੰਢੇ, ਦੁੱਧ ਗੰਢੇ। ਮੰਮੀ, ਦੁੱਧ ਗੰਢੇ ਸਾਡੀ ਮਾਲਵੇ ਦੀ ਫੇਵਰੇਟ ਸਬਜ਼ੀ ਹੈ ਇਹ ਦੁੱਧ ਗੰਢੇ। ਕਿੰਨਾ ਕਿੰਨਾ ਦੇ ਘਰੇ ਬਣਦੀ ਹੁੰਦੀ ਆ। ਸਾਡੇ ਘਰੇ ਤਾਂ ਅਸੀਂ ਮੰਮੀ ਨੂੰ ਕਿਹਾ ਹੋਇਆ ਵੀ ਮਹੀਨੇ 'ਚ ਦੋ ਤਿੰਨ ਵਾਰੀ ਬਣਾ ਲਿਆ ਕਰਾਂਗੇ ਆਪਾਂ। ਮੰਮੀ ਕਹਿੰਦੀ ਮੈਂ ਪਿਆਜ਼ ਕੱਟ ਦਿੰਨੀ ਆ, ਹੈਂ।
ਕਹਿੰਦੀ ਮੈਨੂੰ ਤਾਂ ਸਵਾਦ ਨਹੀਂ ਲੱਗਦਾ, ਮੈਂ ਤਾਂ ਗੰਢੇ ਖਾਣੇ।
ਹੋਰ ਦੁੱਧ ਗੰਢੇ ਵਧੀਆ ਲੱਗਦੇ ਆ ਮੰਮੀ। ਉਹ ਇੱਕ ਗੱਲ ਕਹਾਂ, ਕਿੰਨੀਆਂ ਮਰਜ਼ੀ ਸਬਜ਼ੀਆਂ ਹੋਣ, ਅਸੀਂ ਹਰ ਇੱਕ ਸਬਜ਼ੀ ਨੂੰ ਨੱਕ ਬੁੱਲ ਕੱਢ ਦਿੰਦੇ ਹਾਂ, ਪਰ ਜੇ ਕੋਈ ਦੁੱਧ ਗੰਢੇ ਬਣੇ ਹੋਣ, ਕੋਈ ਨੱਕ ਬੁੱਲ ਨਹੀਂ ਕੱਢਦਾ ਦੁੱਧ ਗੰਢਿਆਂ ਕੰਨੀ। ਸਭ ਤੋਂ ਸੌਖੀ ਸਬਜ਼ੀ ਹੈ ਨਾਲੇ ਇਹ, ਨਾਲੇ ਐਂ ਬਣ ਜਾਂਦੀ ਹੈ ਮਿੰਟ 'ਚ।
ਮੈਂ ਸਸਤੀ।
ਨਾਲੇ ਸਸਤੀ, ਨਾਲੇ ਸੌਖੀ, ਨਾਲੇ ਸਵਾਦ, ਨਾਲੇ ਸਾਰਿਆਂ ਦੀ ਫੇਵਰੇਟ। ਬਾਹਰ ਬੈਠੀਆਂ ਕੁੜੀਆਂ ਵੀ ਮੰਮੀ, ਕਿੰਨੀਆਂ ਕੁੜੀਆਂ ਬਾਹਰ ਨੇ, ਉਹ ਵੀ ਬਥੇਰਾ ਆਹ ਦੁੱਧ ਗੰਢੇ ਬਣਾਉਂਦੀਆਂ ਨੇ। ਬਣਦੀ ਹੋਈ ਬਾਹਲੀ ਵਧੀਆ।
ਇਹਦੇ ਵਿੱਚ ਚੌਲ ਪਾ ਲੈ ਥੋੜੇ ਜਿਹੇ, ਹਰੀਆਂ ਮਿਰਚਾਂ।
ਹਾਂ।
ਤੇ ਬਸ ਸੰਘਣੀ ਸੰਘਣੀ ਬਣ ਜਾਂਦੀ।
ਸੰਘਣੀ ਸੰਘਣੀ ਬਣ ਜਾਂਦੀ ਹੈ ਫਿਰ ਤਾਂ। ਮੇਰੀ ਮੰਮੀ ਕਹਿੰਦੀ ਮੈਨੂੰ ਜੁੱਤੀ ਦਵਾ ਕੇ ਲਿਆ ਭਾਈ। ਕਿਹੋ ਜਿਹੀ ਜੁੱਤੀ ਲੈਣੀ ਹੈ ਫਿਰ ਮੰਮੀ?
ਦੇਖ ਕੇ ਪਤਾ ਲੱਗ।
ਦੇਖ ਕੇ ਪਸੰਦ ਕਰਕੇ। ਕਿੱਥੋਂ ਕਿੱਥੋਂ ਦਵਾ ਕੇ ਲਿਆਵਾਂ? ਜਿੱਥੋਂ ਮੈਂ ਲੈ ਕੇ ਆਈ ਸੀ? ਠੀਕ ਹੈ। ਸਾਡੀ ਮੰਮੀ ਨੂੰ ਮੈਂ ਆਖਿਆ, ਮੰਮੀ ਤੂੰ ਇੰਨੀਆਂ ਜੁੱਤੀਆਂ ਕਾਹਤੋਂ ਲੈਣੀਆਂ? ਮੰਮੀ ਕਹਿੰਦੀ ਜੁੱਤੀਆਂ ਦੀ ਘਾਟ ਆ ਤੁਹਾਨੂੰ ਸਾਰਿਆਂ ਨੂੰ। ਫਿਰ ਕਹਿੰਦੀ ਮੇਰੇ ਕੋਲ ਘੱਟ ਨੇ। ਉਹ ਦੇਖ ਲਾ ਮੰਮੀ, ਪੰਗੇ ਲਈ ਜਾਂਦਾ ਉਧਰ।
ਉਹ ਟੇਢਾ ਕਰ ਲਿਆ ਉਹਨੇ, ਮੈਂ ਆਖਿਆ ਵੀ ਡੇਗੂ, ਉਹਦੇ ਨਾਲ ਲਾ
ਮੈਂ ਤਾਂਹੀਓ ਤੁਹਾਨੂੰ ਕਿਹਾ ਵੀ ਡਿੱਗਦਾ ਨਹੀਂਗਾ।
ਹਾਂ, ਦੇਖੀ ਬੈਠ ਪੂਰਾ ਉਹਦੇ ਨਾਲ ਲਾ ਲਿਆ ਵੀ ਹੁਣ ਉਹ ਡਿੱਗੂ ਨਹੀਂ।
ਠੀਕ ਹੈ ਫਿਰ, ਸਕੀਮੀ ਆਂਗਲਾ।
ਮਿਸਤਰੀ ਦਾ ਦੋਹਤਾ ਹੈ।
ਮਿਸਤਰੀ ਦਾ ਦੋਹਤਾ ਹੈ। ਪਰਬੇ ਵਰਗਿਆਂ ਨੂੰ ਦੇਣ ਨਹੀਂ ਮੰਮੀ ਦੇ ਸਕਦੇ ਆਪਾਂ। ਉਹ ਤਾਂ ਚਾਹੇ ਗਾਲਾਂ ਕੱਢ ਲੈਣ, ਉਹੀ ਗੱਲ, ਗੱਗੀ ਤੇ ਪਰਬੇ ਚਾਹੇ ਆ ਕੇ ਗਾਲਾਂ ਕੱਢ ਲੈਣ ਮੈਨੂੰ, ਮੈਨੂੰ ਤਾਂ ਵੀ ਕੋਈ ਚੱਕਰ ਨਹੀਂ।
ਦਾਦੀ।
ਇਹਦੇ ਪਿੱਛੇ ਕੋਈ ਨਹੀਂ, ਆਪ ਆਪਦੇ ਵੀ ਨਹੀਂ ਗਏ ਆਪਣੇ ਪੈਸੇ ਚੱਕ ਕੇ।
ਦਾਦੀ।
ਉਹ ਸੱਤ ਬਗਾਨੇ ਗਏ, ਦੇਖ ਲੈ।
ਕਹੀਂ ਪੁੱਤ ਕਿ ਦਾਦੀ।
ਲਓ ਵੀ ਜੁਝਾਰ ਸਿੰਘ ਜੀ ਚੱਲੇ ਬਾਹਰ ਦਾਦਾ ਜੀ ਨਾਲ ਗੇੜੀ ਕੱਢਣ, ਸੈਰ ਕਰਨ ਜਾ ਰਿਹਾ ਅਗਲਾ ਦਾਦੇ ਨਾਲ। ਆਹ ਬੈਠੀ ਹੈ ਬਿੱਲੀ ਬਣੀ ਮੂਹਰੇ। ਦੂਸਰੀ ਸਕੂਟਰੀ ਰਹਿ ਗਈ ਇਹਦੀ ਬੁਟੀਕ ਤੇ। ਹਾਂ ਡੈਡੀ ਫੜਦਾ, ਆ ਜਾਓ। ਮੌਜ ਨਾਲ ਬੈਠਾ ਡੈਡੀ, ਹਿੱਲਦਾ ਵੀ ਨਹੀਂ। ਬਾਏ ਜੁਝਾਰ, ਬਾਏ ਬਾਏ। ਗੇਟ ਲਾ ਦਈਏ। ਮੌਜ ਨਾਲ ਬੈਠ ਕੇ ਵਗ ਗਿਆ, ਹਿੱਲਿਆ ਵੀ ਨਹੀਂ ਤੇ ਮੈਨੂੰ ਬਾਏ ਵੀ ਨਹੀਂ ਕੀਤਾ। ਐ ਮੰਨ ਲਓ ਤੁਸੀਂ, ਬਾਏ ਵੀ ਨਹੀਂ ਕੀਤਾ ਮੈਨੂੰ ਮਿਸਟਰ ਨੇ। ਲਿਆਓ ਬਈ, ਗੰਢੇ ਕੱਟ ਤੇ ਹੁਣ ਦੁੱਧ ਗੰਢੇ ਬਣਾ ਲਈਏ ਭਾਈ। ਹਾਂ ਵੀ ਲੈ ਜਾਈਏ ਭਾਈ। ਲਓ ਵੀ ਅੱਜ ਆਪਾਂ ਦੁੱਧ ਗੰਢੇ ਪੂਰੇ ਸਿੰਪਲ ਤਰੀਕੇ ਨਾਲ ਬਣਾਵਾਂਗੇ, ਜਮਾਂ ਸਿੰਪਲ ਤਰੀਕੇ ਨਾਲ। ਪਹਿਲਾਂ ਪਤੀਲਾ ਚੱਕ ਲਈਏ।
ਗੈਸ ਚਲਾ ਲਈਏ। ਹੁਣ ਉੱਪਰ ਰੱਖ ਲਿਆ ਆਪਾਂ ਪਤੀਲਾ, ਇਹਦੇ 'ਚ ਆਪਾਂ ਪਾਵਾਂਗੇ ਤੇਲ। ਲਓ ਵੀ, ਇਹਦੇ 'ਚ ਹੁਣ ਪਾ ਲਿਆ ਤੇਲ। ਤੇਲ ਬਸ ਹੁਣ ਪੱਕ ਜੇ ਪਹਿਲਾਂ। ਲਓ ਵੀ, ਹੁਣ ਸੁੱਟ ਦਾਂਗੇ। ਪਹਿਲਾਂ ਆਪਾਂ ਜੀਰਾ ਪਾਵਾਂਗੇ, ਜੀਰਾ। ਠੀਕ ਆ, ਤੇਲ ਹੋ ਗਿਆ। ਤੇਲ ਦੇ ਵਿੱਚ ਹੁਣ ਪਾਵਾਂਗੇ ਜੀਰਾ। ਲਓ ਵੀ, ਜੀਰਾ ਸਿੱਟਤਾ ਆਪਾਂ। ਦੇਖੋ ਵੀ, ਜੀਰਾ ਸਿੱਟਤਾ। ਜੀਰੇ ਤੋਂ ਬਾਅਦ ਹੁਣ ਆਪਾਂ ਦੇਖ ਲਈਏ ਵੀ ਤੇਲ ਕੱਚਾ ਜਿਹਾ ਤਾਂ ਨਹੀਂ ਹੈਗਾ। ਹੁਣ ਤਾਂ ਸੀ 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 ਦਾ ਕੀਤਾ ਸੀਗਾ ਤੇ ਥੋੜ੍ਹਾ ਜਿਹਾ ਕੱਚਾ ਲੱਗਦਾ ਵਾ। ਫਿਰ ਜੀਰਾ ਜਦੋਂ ਮੈਂ ਜਮਾਂ ਪੱਕ ਜਾਂਦਾ ਤੇਲ ਜੇ ਉਦੋਂ ਸਿੱਟਦੇ ਆ, ਫਿਰ ਨਾ ਜੀਰਾ ਕਾਲਾ ਜਿਹਾ ਹੋ ਜਾਂਦਾ। ਤਾਂਹੀਓ ਫਿਰ ਮੈਂ ਪਹਿਲਾਂ ਹੀ ਸਿੱਟ ਦਿੰਦੀ ਹੁੰਦੀ ਹਾਂ ਜੀਰੇ। ਲਓ ਵੀ, ਬਸ ਹੁਣ ਤੇਲ ਬਣਨ ਵਾਲਾ ਗਾ। ਇਦੋਂ ਬਾਅਦ ਆਪਾਂ ਗੰਢੇ ਸਿੱਟਾਂਗੇ ਉਹ 'ਚ, ਪਿਆਜ਼ ਜਿਹਨੂੰ ਕਹਿੰਦੇ ਹੋ ਤੁਸੀਂ, ਅਨੀਅਨ। ਲਓ ਵੀ, ਹੁਣ ਤੇਲ ਬਣ ਗਿਆ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਸਿੱਟ ਦੇਣੇ, ਠੀਕ ਹੈ। ਸਾਰੇ ਪਿਆਜ਼ ਪਾ ਦੇਣੇ ਵਿੱਚ। ਹੁਣ ਆਪਾਂ ਪਿਆਜ਼ ਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਜਿੰਨਾ ਟਾਈਮ ਇਹ ਪੋਲੇ ਨਹੀਂ ਹੁੰਦੇ, ਉਨਾ ਟਾਈਮ ਆਪਾਂ ਇਹਨੂੰ ਐਂ ਛੱਡ ਦਾਂਗੇ 5 ਕੁ ਮਿੰਟ। ਕੋਲੇ ਖੜਨਾ ਗਾ ਵੀ ਨਾਲ ਵੀ ਨਾ ਲੱਗ ਜਾਣ। ਐਂ ਕੜਛੀ ਮਾਰੀ ਜਾਣੀ ਆ ਆਪਾਂ। ਲਓ ਬਈ, ਗੰਢੇ ਬਣ ਚੁੱਕੇ ਨੇ। ਹੁਣ ਇਹਦੇ ਵਿੱਚ ਆਪਾਂ ਨੂਣ, ਮਿਰਚ ਮਸਾਲਾ, ਹਲਦੀ ਪਾ ਦੇਣੀ। ਬਸ ਇੰਨੀਆਂ ਕੁ ਚੀਜ਼ਾਂ ਹੀ ਪਾਉਣੇ ਹੁੰਦੇ ਹਾਂ ਅਸੀਂ ਸਿੰਪਲ ਸੋਬਰ ਦੀ ਸਬਜ਼ੀ। ਲਓ ਵੀ, ਪਾਤਾ ਮਸਾਲਾ। ਲਓ ਬਈ, ਤਰੀ ਤੁਰੀ ਬਣਾ ਲਈ, ਪਾਣੀ ਪਾਤਾ। ਹੁਣ ਇਹ ਰਿੱਝੀ ਜਾਊ ਤੇ ਬਣੀ ਜਾਊ। ਬਈ ਸਾਰਿਆਂ ਨਾਲੋਂ ਔਖਾ ਕੰਮ ਹੋਵੇ ਗਰਮੀ ਦੇ ਵਿੱਚ ਰਸੋਈ 'ਚ। 2 ਮਿੰਟ ਖੜ੍ਹੀ ਹਾਂ ਮੈਂ ਹੁਣੀ, ਅਜੇ ਮੈਂ ਨਹਾ ਨੂਹ ਕੇ ਆਈ ਸੀ। 2 ਮਿੰਟ ਅਜੇ ਆਪਾਂ ਸਬਜ਼ੀ ਬਣਾਉਣ 'ਤੇ ਲਾਇਆ, ਦੇਖੋ ਕਿੰਨੀ ਗਰਮੀ ਆ। ਸਲੂਟ ਆ ਬਈ। ਹੁਣ ਤਾਂ ਸਵੇਰੇ ਚਲੇ ਜਾਂਦੇ ਹੁੰਦੇ ਹਾਂ, ਸ਼ਾਮ ਨੂੰ ਆਉਣੇ ਹੁੰਦੇ ਹਾਂ। ਸਾਰਾ ਦਿਨ ਮੰਮੀਆਂ ਰਸੋਈ ਚੋਂ ਨਹੀਂ ਨਿਕਲਦੀਆਂ ਹੁੰਦੀਆਂ, ਧੰਨ ਨੇ। ਇੰਨੀ ਗਰਮੀ 'ਚ ਇੰਨਾ ਕੁਛ ਕਰਕੇ ਖਵਾ ਦਿੰਦੀਆਂ ਨੇ ਆਪਾਂ ਨੂੰ। ਓਹੋ, ਇਹ ਦੋਨੇ ਦਾਦਾ ਪੋਤਾ ਇੱਕੋ ਜਿਹੇ ਨੇ, ਮਾੜੀ ਜਿਹੀ ਗਰਮੀ ਹੁੰਦੀ ਨਹੀਂ।
ਆ ਦੇਖੀ ਪਿਆ ਤਾਂ ਦੇਖ ਕਿਵੇਂ ਆ ਪਾਣੀ ਪਿਆ ਇਹਨੂੰ।
ਆਹ ਦੇਖੋ, ਡੈਡੀ ਗੁੱਸਾ ਹੋ ਗਿਆ ਤੁਹਾਡੇ ਨਾਲ। ਕਹਿੰਦੇ ਵੀ ਦਾਦਾ ਜੀ ਰੋਕੀ ਕਿਵੇਂ ਗੱਡੀ ਤੁਸੀਂ। ਦੇਖਿਓ ਮੰਮੀ। ਚੱਲ ਮੰਮੀ, ਹੁਣ ਤੁਹਾਡੀ ਵਾਰੀ, ਤੁਸੀਂ ਲੈ ਕੇ ਜਾਓ।
ਆਹ ਤਾਂ ਭਾਈ ਇਹਦਾ ਗਲਤ ਸਿਸਟਮ ਹੈ।
ਇਹ ਤਾਂ ਡੈਡੀ ਬਾਹਲੇ ਛੋਟੇ ਵਾਲਾ ਗਾ।
ਇਹਦਾ ਆਟੋਮੈਟਿਕ ਹੀ ਮੁੜਦਾ ਆ।
ਡੈਡੀ ਦਾ ਛੋਟੇ ਵਾਲਾ ਵਾਲਾ ਗਾ। ਹੁਣ ਤਾਂ ਇਹ ਵੱਡਾ ਹੋ ਗਿਆ, ਹੁਣ ਤਾਂ ਇਹਦੇ ਵਾਲਾ ਇਹ ਰਿਹਾ ਨਹੀਂ ਹੈਗਾ। ਮੰਮੀ, ਇਹ ਤਾਂ ਛੋਟੇ ਵਾਲਾ ਸੀਗਾ, ਹੁਣ ਤਾਂ ਇਹ ਵੱਡਾ ਹੋ ਗਿਆ।
ਹਾਂ। ਤਾਰ ਦੇ ਇਹਨੂੰ ਵਿੱਚੋਂ।
ਉਹ ਸਾਈਕਲ ਇਹਦੀ ਬੁਟੀਕ ਤੋਂ ਚੱਕ ਕੇ ਲਿਆਵਾਂਗੇ। ਚਾ ਉੱਤਰ ਜੋ, ਲੈ ਮੈਂ ਤਾਰਾਂ ਤੁਹਾਨੂੰ।
ਕੱਢ ਦੇ, ਕੱਢ ਦੇ ਇਹਨੂੰ ਵਿੱਚੋਂ।